ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲ੍ਹਾਂ ਥਾਣੇ? ਮਿਹਨਤ ਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਸੀਰ ਸਿੰਘ ਪਿੰਡ ਪੱਖੋ ਕਲਾਂ ਤੋਂ, ਇਕਾਈ ਮੀਤ ਪ੍ਰਧਾਨ ਬੀਕੇਯੂ ਡਕੌਂਦਾ। ਤੇ ਮੈਂ ਜੀ ਆਪਣਾ ਇੱਥੇ ਮੇਰੀ ਭੈਣ ਦਾ ਜਿਹੜਾ ਵੀਜ਼ਾ ਲਵਾਇਆ ਸੀਗਾ ਇੰਗਲੈਂਡ ਦਾ, ਇਹ ਏਜੰਟ ਨੇ ਸਾਥੋਂ ਪਹਿਲਾਂ ਦੋ ਲੱਖ ਵੀਹ ਹਜ਼ਾਰ ਰੁਪਇਆ ਭਰਾਇਆ। ਉਹਦੇ ਵਿੱਚੋਂ ਇਹ ਕਹਿੰਦਾ ਵੀ ਮੈਂ ਜਿਹੜੀ ਇੰਟਰਵਿਊ ਤੇ ਸਾਡੀ ਗੱਲ ਕੋਈ ਹੋਈ ਸੀਗੀ ਫਾਈਨਲ, ਉਹ ਇੰਟਰਵਿਊ ਇਹ ਏਜੰਟ ਜਿਹੜੇ ਇਹਨੇ ਵਾਅਦੇ ਕਰੇ ਸੀ ਸਾਰੇ ਵਾਅਦਿਆਂ ਤੋਂ ਮੁੱਕਰ ਗਿਆ। ਇਹ ਜਿਹੜੀ ਇੰਟਰਵਿਊ ਕਹਿੰਦਾ ਸੀ ਇਹ ਵੀ ਮੈਂ ਆਪ ਦਵਾ ਦੂੰ, ਮੈਂ ਐਂ ਕਰ ਦੂੰ, ਬਾਹ ਕਰ ਦੂੰ, ਇਹ ਸਾਰੇ ਕਾਸੇ ਤੋਂ ਮੁੱਕਰ ਗਿਆ। ਤੇ ਉਦੋਂ ਬਾਅਦ ਇਹ ਅਸੀਂ ਇਹਦੇ ਕੋਲ ਇੱਕ ਦਿਨ ਆਏ। ਇੱਕ ਦਿਨ ਆਉਣ ਤੋਂ ਬਾਅਦ ਇਹ ਜਦੋਂ ਅਸੀਂ ਜਥੇਬੰਦੀ ਦੇ ਕੁਝ ਬੰਦੇ ਸੀਗੇ, ਇਹ ਜਥੇਬੰਦੀ ਨੂੰ ਵੀ ਬੀਕੇਯੂ ਡਕੌਂਦਾ ਨੂੰ ਪੁੱਠਾ ਬੋਲਿਆ, ਕਹਿੰਦਾ ਵੀ ਜਥੇਬੰਦੀ ਮੇਰਾ ਕੀ ਕਰ ਦੂ। ਤੇ ਅੱਜ ਵੀ ਇਹਨੇ ਮੈਨੂੰ ਲੱਗਦਾ ਵੀ ਇਹ ਜਥੇਬੰਦੀ ਦੇ ਵਿੱਚ ਜਦੋਂ ਅਸੀਂ ਐਂਟਰ ਹੋਏ ਆ ਤੇ ਉਦੋਂ ਵੀ ਸਾਡੀ ਜਥੇਬੰਦੀ ਨੂੰ ਕਾਫੀ ਪੁ- ਪੁੱਠਾ ਬੋਲਿਆ, ਕਹਿੰਦਾ ਵੀ ਬਾਹਰ ਹੋ ਜਾਓ। ਇਹ ਪਹਿਲੀ ਗੱਲ ਵੀ ਮੇਰੇ ਨਾਲ ਬੰਦੇ ਖੜੇ ਨੇ, ਠੀਕ ਹੈ, ਸਿਆਣੇ ਬਿਆਣੇ ਬੰਦੇ ਆ ਜੀ। ਇਹ ਬੰਦਿਆਂ ਦੀ ਵੀ ਉਹਨੂੰ ਉਹ ਬੰਦੇ ਨੇ ਸ਼ਰਮ ਨਹੀਂ ਮੰਨੀ, ਹਾਲਾਂਕਿ ਉਮਰ ਦੇ ਵਿੱਚ ਇਹਨਾਂ ਨਾਲੋਂ ਕਿੰਨਾ ਛੋਟਾ, ਇਹਨਾਂ ਦੇ ਧੀ ਪੁੱਤਾਂ ਦੀ ਥਾਂ ਤੇ ਹੈ। ਇਹ ਬੰਦਾ ਅੱਜ ਸਾਡੇ ਪੰਜਾਹ ਹਜ਼ਾਰ ਰੁਪਏ ਦਾ ਮੈਂ ਸਰੇਆਮ ਮੁੱਕਰ ਰਿਹਾ, ਕਹਿੰਦਾ ਵੀ ਮੈਂ ਦਿੰਦਾ ਨਹੀਂ ਹੈਗਾ, ਵੀ ਜਿਹੜਾ ਕੁਛ ਮੇਰਾ ਮਰਜ਼ੀ ਕਰ ਲਓ। ਇਹ ਗੱਲ ਸੀਗੀ ਜੀ। ਮੈਂ ਹੁਣ ਬੀਕੇਯੂ ਡਕੌਂਦਾ ਹੱਥ ਜੋੜ ਕੇ ਇਹ ਵੀ ਬੇਨਤੀ ਕਰਦਾ ਵੀ ਸਾਡੀ ਵੱਧ ਤੋਂ ਵੱਧ ਅ, ਮਦਦ ਕਰਨ, ਕਿਉਂਕਿ ਅਸੀਂ ਇਕਾਈ ਦੇ ਨਾਲ ਪਹਿਲਾਂ ਤੋਂ ਹੀ ਜਥੇਬੰਦੀ ਦੇ ਨਾਲ ਖੜੇ ਆ, ਅੱਜ ਵੀ ਖੜੇ ਰਹਾਂਗੇ, ਖੜਦੇ ਰਹਾਂਗੇ ਅੱਗੇ ਤੋਂ ਵੀ ਜੋ ਵੀ ਮੁਸ਼ਕਲਾਂ ਆਉਣਗੀਆਂ। ਤੇ ਮੇਰੀ ਜਥੇਬੰਦੀ ਨੂੰ ਅਪੀਲ ਇਹੀ ਆ ਕਿ ਵੀ ਤੁਸੀਂ ਸਾਡੀ ਵੀ ਹੁਣ ਮਦਦ ਕਰੋ।
ਮੈਂ ਮਹਿੰਦਰ ਸਿੰਘ ਭੈਣੀ ਬਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹੇ ਦਾ ਜਨਰਲ ਸਕੱਤਰ। ਅੱਜ ਜਿਹੜੀ ਟੋਲ ਪਲਾਜ਼ੇ ਤੇ ਭਿੱਖੀ ਮੀਟਿੰਗ ਹੋਈ ਆ, ਉਹਦੇ ਤੇ ਫੈਸਲਾ ਕੀਤਾ ਸੀ, ਕਿਉਂਕਿ ਲੰਬੇ ਸਮੇਂ ਤੋਂ ਲੋਕ ਆ ਜਿਹੜੇ ਸੰਘਰਸ਼ ਲੜ ਰਹੇ ਆ, ਸਾਡੇ ਬੱਚੇ ਧੀਆਂ, ਅ, ਪੱਕਾ ਮੋਰਚਾ ਲੱਗਿਆ ਹੋਇਆ ਟੋਲ ਪਲਾਜ਼ਾ ਢਾਉਣ ਦੇ ਵਾਸਤੇ। ਸਰਕਾਰ ਚਿੱਟੇ ਹਾਥੀ ਨੂੰ ਸੜਕ ਦੇ ਵਿਚਾਲੇ ਬੰਨ੍ਹੀ ਬੈਠੀ ਹੈ, ਉਸ ਨੂੰ ਪਾਸੇ ਕਰਨ ਵਾਸਤੇ ਛੱਬੀ ਜਨਵਰੀ ਨੂੰ ਅਸੀਂ ਵੱਡਾ ਇਕੱਠ ਕਰਨ ਜਾ ਰਹੇ ਹਾਂ। ਇੱਕ ਪਾਸੇ ਲੁਟੇਰੇ ਇਕੱਠੇ ਹੋਣਗੇ ਛੱਬੀ ਜਨਵਰੀ ਨੂੰ, ਦੂਜੇ ਪਾਸੇ ਜਿਹੜੇ ਕਿਰਤੀ ਲੋਕ ਹੈ, ਕਿਸਾਨ ਯੂਨੀਅਨ ਦੇ ਆਗੂ ਵਰਕਰ ਆ, ਉਹ ਇਕੱਠੇ ਹੋਣਗੇ ਟੋਲ ਪਲਾਜ਼ਾ ਤੇ। ਉਸ ਤੋਂ ਪਹਿਲਾਂ ਸਰਕਾਰ ਨੇ ਜੇ ਪਾਸੇ ਕਰਤਾ ਠੀਕ ਹੈ, ਨਹੀਂ ਛੱਬੀ ਜਨਵਰੀ ਨੂੰ ਵੱਡਾ ਕਰ- ਇਕੱਠ ਕਰਕੇ ਇੱਥੋਂ ਸਰਕਾਰ ਦੇ ਨਾਸਾਂ ਦੇ ਵਿੱਚ ਦਮ ਕਰ ਦਾਂਗੇ, ਕਿਉਂਕਿ ਜਿਹੜੀ ਸਾਡੀ ਲੜਾਈ ਹੈ ਉਹ ਜਾਇਜ਼ ਹੈ, ਸਾਡੀ ਜਿਹੜੀ ਮੰਗ ਹੈ ਉਹ ਜਾਇਜ਼ ਹੈ। ਰੋਜ਼ ਦੀ ਰੋਜ਼ ਨਵੇਂ ਤੋਂ ਨਵੇਂ ਜਿਹੜੇ ਉੱਥੇ ਹਾਦਸੇ ਹੈ ਰੋਜ਼ ਵਰਤਦੇ ਹੈ। ਇਸ ਕਰਕੇ ਅੱਜ ਬੀਕੇਯੂ ਡਕੌਂਦਾ ਦੀ ਜਿਹੜੀ ਭਿੱਖੀ ਬਲਾਕ ਦੀ ਮੀਟਿੰਗ ਹੋਈ ਆ, ਉਹਦੇ ਉੱਤੇ ਫੈਸਲਾ ਲੈਤਾ ਵੀ ਸਮੁੱਚੇ ਜ਼ਿਲ੍ਹੇ ਦਾ ਇਕੱਠ ਕਰਕੇ ਉਹਦੇ ਇਹਦਾ ਜਿਹੜਾ ਪਾਰ ਨਿਤਾਰਾ ਛੱਬੀ ਜਨਵਰੀ ਨੂੰ ਕਰਾਂਗੇ।
ਮੈਂ ਬੀਕੇਯੂ ਡਕੌਂਦਾ ਸਮੇਤ ਪ੍ਰਧਾਨ ਭੀਖੀ ਬਲਾਕ। ਅੱਜ ਅਸੀਂ ਟੋਲ ਟੋਲ ਪਲਾਜ਼ੇ ਤੇ ਮੀਟਿੰਗ ਕੀਤੀ ਹੈਗੀ। ਉਹ ਜਿਹੜਾ ਛੱਬੀ ਤਰੀਕ ਅਸੀਂ ਰੱਖੀ, ਉਹਦੇ ਵੱਡਾ ਇਕੱਠ ਕਰਕੇ ਉਹਦੇ ਨੂੰ ਢਾਵਾਂਗੇ।